ਕੱਢ ਕੇ ਟਾਈਮ, ਉਹ ਆਪਣਾ ਟਾਈਮ ਰੱਖ ਲਓ, ਚਾਹੇ ਸਵੇਰ ਦਾ ਰੱਖ ਲਓ, ਸ਼ਾਮ ਦਾ ਰੱਖ ਲਓ। ਉਹ ਅਨਾਉਂਸਮੈਂਟ ਹੋਇਆ ਕਰੂਗੀ ਸਰਪੰਚ ਨੂੰ, ਉਹ ਆਮ ਇਜਲਾਸ ਰੱਖਿਆ ਕਰੂਗਾ। ਸਾਰਿਆਂ ਨੇ ਵਿੱਚ ਉਹਦੇ ਦਖਲ ਦੇਣਾ ਕਿ ਜਿਹਨੂੰ ਨਹੀਂ ਕੰਮ ਮੰਨ ਲਓ ਪਸੰਦ ਹੈਗਾ, ਇੱਕ ਵਿਰੋਧੀ ਧਿਰ ਦੀ ਤਰ੍ਹਾਂ ਸਾਰੇ ਪਿੰਡ ਨੇ ਕੰਮ ਕਰਨਾ। ਇੱਥੇ ਕੋਈ ਦੋ ਸਰਕਾਰਾਂ ਨਹੀਂ ਬਣਨੀਆਂ, ਇੱਕ ਸਰਪੰਚ ਹੁੰਦਾ, ਉਹਦੇ ਵਿੱਚ ਵਿਰੋਧੀ ਧਿਰ ਦਾ ਜਿਹੜਾ ਕੰਮ ਕਰਨਾ ਪੂਰੇ ਨਗਰ ਨੇ ਕਰਨਾ। ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਚੱਲਣਾ। ਇੱਥੇ ਹੁਣ ਸਾਰੇ ਜਿੰਨੇ ਸਾਡੇ ਤਿੰਨ ਚਾਰ ਨੇ ਨਾ, ਤਿੰਨ ਜਾਣੇ, ਚਾਰ ਜਾਣੇ ਸਰਪੰਚ ਖੜੇ ਨੇ, ਚਾਰਾਂ ਦੇ ਵਿਚਾਰ ਸੁਣਨੇ ਆ। ਉਦੋਂ ਬਾਅਦ ਪਬਲਿਕ ਨੇ ਫੈਸਲਾ ਕਰਨਾ। ਤੁਹਾਨੂੰ ਮਨਜ਼ੂਰ ਹੋਊਗਾ ਜਿਹੜੇ ਬੰਦੇ ਤੇ ਨਿਧਾਰਕ ਹੋ ਕੇ ਕਹਿ ਦਿਓ ਵੀ ਇਹਦੇ ਸਾਨੂੰ ਵਿਚਾਰ ਚੰਗੇ ਲੱਗੇ, ਅਸੀਂ ਇਹਨਾਂ ਸਹਿਮਤ ਆ। ਜੇ ਦੂਜੇ ਨਾਲ ਸਹਿਮਤ ਹੋਣਗੇ ਤਾਂ ਉਹ ਹਾਂ ਕਹਿ ਦੇਣਗੇ, ਨਹੀਂ ਫਿਰ ਇਲੈਕਸ਼ਨਾਂ ਤਾਂ ਪੱਕੀਆਂ ਹੀ ਆ। ਔਰ ਦੂਜੀ ਗੱਲ, ਕੋਈ ਵੀ ਕੈਂਡੀਡੇਟਾਂ ਨੂੰ ਮੇਰੀ ਬੇਨਤੀ ਹੈ ਵੀ ਕੋਈ ਵੀ ਦਾਰੂ ਨਹੀਂ ਵਰਤਾਊਗਾ, ਠੀਕ ਹੈ ਜੀ? ਅਗਰ ਅਗਰ ਅਸੀਂ ਕੋਈ ਬੰਦਾ ਦਾਰੂ ਪਿਆਉਂਦਾ ਫੜ ਲਿਆ, ਉਹਤੇ ਕਾਰਵਾਈ ਹੋਊਗੀ। ਸਾਰੇ ਪਿੰਡ ਦੀ ਉਹ ਸਭ ਤੋਂ ਮੂਹਰੇ ਹੋ ਕੇ ਮੈਂ ਗਵਾਹੀ ਦਊਂਗਾ ਵੀ ਇਹ ਬੰਦਾ ਗਲਤ ਹੈ, ਚਾਹੇ ਉਹ ਕੋਈ ਵੀ ਹੋਵੇ। ਇੱਕ ਮਿੰਟ, ਪਤਾ ਕੀ ਆ, ਵੈਸੇ ਮੈਂ ਕੋਈ ਏਡਾ ਮਾੜਾ ਨਹੀਂ ਹੈ, ਸਾਰੇ ਤੁਸੀਂ ਮੇਰੇ ਪਤਵੰਤੇ ਵੀਰ ਹੋ, ਵੱਡੇ ਹੋ, ਚਾਚੇ ਤਾਏ ਬੈਠੇ ਵਿੱਚ, ਪੜ੍ਹੇ ਲਿਖੇ ਮੇਰੇ ਛੋਟੇ ਵੀਰ, ਭਤੀਜਿਆਂ ਦੇ ਥਾਂ ਵੀ ਲੱਗਦੇ, ਸਾਰੇ ਬੈਠੇ। ਜਿਹਨੇ ਵੀ ਬੋਲਣਾ ਮੰਨ ਲਓ ਹੱਥ ਖੜਾ ਕਰਕੇ, ਮੈਂ ਪਹਿਲਾਂ ਹੀ ਇਹ ਬੇਨਤੀ ਕੀਤੀ ਸੀ ਵੀ ਇਹਨਾਂ ਨੂੰ ਬਾਅਦ ਚ ਬੁਲਾਉਣਾ, ਵੀ ਸਭ ਤੋਂ ਪਹਿਲਾਂ ਆਪਣੇ ਪਬਲਿਕ ਦੇ ਵਿੱਚੋਂ ਕੋਈ ਅਗਰ ਬੋਲਣਾ ਚਾਹੁੰਦਾ ਤਾਂ ਮੂਹਰੇ ਆ ਕੇ ਆਪਣਾ ਸਵਾਲ ਰੱਖ ਸਕਦਾ,
ਇੱਕ ਗੱਲ ਮੈਂ ਦੱਸ ਦਿੰਦਾ, ਇੱਕ ਬੰਦੇ ਦੇ ਕਾਗਜ਼ ਭਰੇ ਹੋਏ ਆ, ਉਹ ਹਾਜ਼ਰ ਨਹੀਂ ਹੈਗਾ, ਇੰਨਾ ਖਿਆਲ ਰੱਖ ਕੇ ਚੱਲਿਓ।
ਤੇ ਫਿਰ ਉਹਨੂੰ ਬੁਲਾਉਣਾ ਚਾਹੀਦਾ ਸੀ।
ਇੱਕ ਮਿੰਟ ਜੀ, ਪਹਿਲਾਂ ਚਾਰੇ ਬੰਦੇ ਸਹਿਮਤ ਆ ਇਹ ਤਾਂ ਪੁੱਛ ਲਓ, ਬਾਅਦ ਚੋਂ ਪਿੰਡ ਨੇ ਤਾਂ ਬਾਅਦ ਚੋਂ ਇਹਨਾਂ ਨੂੰ ਸਹਿਮਤੀ ਦੇਣੀ ਆ। ਖਬਰ ਇਹੀ ਵੋਟਾਂ ਪਾਉਣਾ ਚਾਹੁੰਦੇ ਹੋਣ ਆਪਸ ਵਿੱਚ। ਪਹਿਲਾਂ ਇਹਨਾਂ ਨੂੰ ਸਹਿਮਤੀ ਦੇਣੀ, ਸਹਿਮਤ ਹੈਗਾ ਕੋਈ? ਖਬਰਾਂ ਇਹ ਵੋਟਾਂ ਪਾਉਣਾ ਚਾਹੁੰਦੇ ਹੋਣ, ਪਹਿਲਾਂ ਇਹਨਾਂ ਦੀ ਸਹਿਮਤੀ ਕਰਾਓ।
ਇਹ ਇਹਨਾਂ ਨਾਲ ਗੱਲ ਹੋਈ ਹੈ, ਇਹਨਾਂ ਨੇ ਇਹ ਕਿਹਾ ਵੀ ਜਿੱਧਰ ਪਿੰਡ ਸਾਰਾ ਸਾਰੇ ਬੰਦੇ ਜਿਹੜੇ ਬੈਠੇ ਆ, ਉਹ ਕਹਿੰਦੇ ਵੀ ਜਿਹਨੂੰ ਇਹ ਚੁਣਦੇ ਆ ਤਾਂ ਸਾਨੂੰ ਮਨਜ਼ੂਰ ਹੋਊਗਾ। ਹਾਂਜੀ, ਮਨਜ਼ੂਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੇ ਪਹਿਲਾਂ ਦੇਖੋ ਪਤਾ ਕੀ ਆ,
ਇਹਨਾਂ ਤੋਂ ਲਿਖਾ ਕੇ ਲਓ, ਲਿਖਾ ਕੇ ਲਓ।
ਤੁਹਾਡੇ ਗੱਲ ਨਹੀਂ ਸਮਝੇ, ਖੜਾ ਕਰਕੇ ਕਹਿ ਰਹੇ ਵੀ ਸਾਨੂੰ ਮਨਜ਼ੂਰ ਆ।
ਓਏ ਐ ਤਾਂ ਬਾਰੋ ਬਾਰ ਯਾਰ, ਦੋ ਉਤਰਨਗੇ, ਦੋ।
ਬਈ ਮੈਂ ਬੇਨਤੀ ਕਰਨੀ ਚਾਹੁੰਦਾ
ਕਰ ਜੋ
ਕਿਉਂਕਿ ਮੈਂ ਨਾ ਦਸ ਸਾਲ ਕੰਮ ਕੀਤਾ ਪਿੰਡ ਦਾ।
ਬੈਠ ਜਾਣਗੇ ਆਪੇ।
ਹਾਂਜੀ,
ਆਹ ਗਰਾਊਂਡ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਗਰਾਊਂਡ, ਪਿੰਡ ਦਾ ਪਾਣੀ, ਸਭ ਦਾ ਸੈਂਟਰ ਟੈਂਕੀ, ਬਹੁਤ ਕੁਝ ਪਿੰਡ 'ਚ ਲਿਆਂਦਾ ਹੋਇਆ।
ਹਾਂਜੀ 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 ਹਾਂਜੀ
ਤੇ ਬਾਕੀ ਤਜਰਬਾ ਵੀ ਪੂਰਾ ਹੈਗਾ। ਪੰਜ ਸਾਲ ਤਾਂ ਸਾਡੇ ਪ੍ਰੋਬਲਮ ਹੀ ਘਰੇ ਚੁੱਪ ਰਹੇ,
ਹਾਂਜੀ
ਬਿਲਕੁਲ
ਅਸੀਂ ਕੋਈ ਕਿਤੇ ਵੀ ਕੁਝ ਨਹੀਂ ਕੀਤਾ। ਹੁਣ ਪਿੰਡ ਦੇ ਕੰਮ ਬਹੁਤ ਹੋਣ ਵਾਲੇ ਆ।
ਹਾਂਜੀ ਹਾਂਜੀ ਹਾਂਜੀ
ਸਾਰੇ ਪਿੰਡ ਦਾ ਪਾਣੀ ਨਿਕਲਣ ਵਾਲਾ, ਛੱਪੜ ਭਰੇ ਪਏ ਆ, ਮਹਿਲਾ ਮੰਡਲ ਪਿੰਡ 'ਚ ਬਣਾਉਣ ਵਾਲੀਆਂ ਨੇ,
ਹਾਂਜੀ
ਠੀਕ ਹੈ।
ਲੋਕਾਂ ਦੇ ਲੜਾਈ ਝਗੜੇ ਆ।
ਹਾਂਜੀ
ਇਹ ਕਮੇਟੀਆਂ ਕਮੇਟੀਆਂ ਬਣਾ ਕੇ ਕੰਮ ਸਾਰੇ ਸਹਿਯੋਗ ਨਾਲ ਕਰਨੇ ਕਰਨੇ ਆ। ਇਹ ਨਹੀਂ ਮੈਂ ਇਕੱਲਾ ਹੀ ਕਰੂੰਗਾ, ਇਹ ਪੂਰੀ ਪੰਚਾਇਤ ਦੇ ਮੈਂਬਰ ਨਾਲ ਤੁਰਨਗੇ,
ਹਾਂਜੀ ਹਾਂਜੀ ਹਾਂਜੀ
ਉਹਨਾਂ ਨੂੰ ਕਿਵੇਂ ਪੱਤੀ 'ਚ ਬਣਾ ਕੇ ਮੀਟਿੰਗਾਂ ਜਿਵੇਂ ਲੋਕਾਂ ਨੇ ਬੁੜੀਆਂ ਰੌਲੇ ਹੋਇਆ, ਮੇਰਾ ਮੰਡਲ ਕਰਾਂ ਕਾਇਮ। ਇਹ ਮੇਰਾ ਆਹੀ ਤਮੰਨਾ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਠੀਕ ਹੈ ਜੀ।
ਵੀਹ ਸਾਲ ਤੋਂ ਮੈਂ ਪੰਚਾਇਤ ਦੇ ਵਿੱਚ ਕੰਮ ਕਰਦਾ।
ਠੀਕ ਹੈ ਜੀ।
ਵੀ ਮੈਂ ਕਿਸੇ ਨਾਲ ਵੈਰ ਵਿਰੋਧ ਨਾ ਮੇਰਾ ਕਿਸੇ ਨਾਲ, ਹਰ ਇੱਕ ਨਾਲ ਮੈਂ ਜਾਣਾ, ਜਿਹੜੇ ਕੰਮ ਰਹਿੰਦੇ ਉਹ ਕਰਾਂਗੇ ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਜੇ ਜੋ ਜੋ ਗ੍ਰਾਂਟ ਗ੍ਰਾਂਟ
ਲਾ ਦਿੰਦੇ ਨੇ ਕੰਮ ਰੋਕ।
ਥੋੜਾ ਜਿਹਾ ਉੱਚੀ ਬੋਲੋ, ਉੱਚੀ। ਅੰਕਲ ਖੜ ਕੇ ਬੋਲ ਇੱਥੇ ਆ ਕੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ।
ਇਹ ਮੈਂ ਦੱਸਦਾ ਜੀ, ਨਾਲ ਚ ਹਾਰ ਪਾਤਾ ਵੀ ਸਰਪੰਚ ਬਣਾਤਾ। ਪਹਿਲਾਂ ਵਿਚਾਰ ਤਾਂ ਸੁਣ ਲਈਏ ਮਾੜੇ ਜੇ। ਇਹ ਬੇਨਤੀ ਹੈ ਵੀ ਆਪਾਂ ਸਾਰੇ ਪੜ੍ਹੇ ਲਿਖੇ ਬੈਠੇ ਆ, ਠੀਕ ਆ ਨਹੀਂ ਵੀ ਚੰਗਾ ਨਹੀਂ ਲੱਗਦਾ ਜਿਹਨੇ ਬੋਲਣਾ। ਮੈਂ ਫੇਰ ਬੇਨਤੀ ਕਰਦਾ ਵੀ ਜਿਹਨੇ ਵੀ ਬੋਲਣਾ ਹੱਥ ਖੜਾ ਕਰ ਦੋ, ਉੱਠ ਕੇ ਮੂਹਰੇ ਆ ਜਾਓ ਇੱਥੇ। ਇੱਕ ਆਕੜ ਕੇ ਜਾਂ ਜਾਂ ਇੱਕ ਆਕੜ ਕੇ ਜਾਂ ਪੂਰਾ ਰੋਬ ਜੇ ਨਹੀਂ ਵੀ ਤੂੰ ਐਂ ਕੀਤਾ, ਇਹ ਗੱਲ ਨਹੀਂ ਕਰਨੀ। ਪਿਆਰ ਨਾਲ ਉਹਨੂੰ ਜਵਾਬ ਦਿਓ, ਪਿਆਰ ਨਾਲ ਜਵਾਬ ਦਿਓ ਵੀ ਭਾਈ ਸਾਡੇ ਆਹ ਕੰਮ ਸੀ, ਤੁਸੀਂ ਕਰਾਏ ਨਹੀਂ, ਆਹ ਤੁਸੀਂ ਸਾਡਾ ਨੁਕਸਾਨ ਕੀਤਾ, ਠੀਕ ਆ ਨਾ? ਤੁਸੀਂ ਨਹੀਂ ਸਹਿਮਤ ਹੈਗੇ ਉਹਦੇ ਨਾਲ ਕੋਈ ਗੱਲ ਨਹੀਂ, ਤੁਸੀਂ ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਪਰ ਆਪਾਂ ਇੱਥੇ ਕੋਈ ਰੰਜਿਸ਼ ਵਧਾਉਣ ਨਹੀਂ ਆਏ, ਆਪਾਂ ਸਾਰਾ ਨਗਰ ਇਕੱਠਾ ਹੋਣ ਵਾਸਤੇ ਆਏ ਆ। ਜੇ ਇੱਥੋਂ ਆਪਾਂ ਲੜ ਕੇ ਹੀ ਤੁਰ ਪਏ, ਉਹ ਤੋਂ ਉਸ ਤੋਂ ਵੀ ਪੰਗਾ ਖੜਾ ਹੋ ਗਿਆ, ਉਹਦਾ ਕੋਈ ਫਾਇਦਾ ਨਹੀਂ। ਪਿਆਰ ਨਾਲ ਟਰੀਟ ਕਰਨਾ ਇੱਕ ਦੂਜੇ ਨੂੰ, ਉਹਦਾ ਜਵਾਬ ਦੇਣਾ, ਹੱਥ ਖੜਾ ਕਰਕੇ ਇੱਥੇ ਮੂਹਰੇ ਆ ਕੇ ਬੰਦਾ ਖੜ ਕੇ ਜਵਾਬ ਦਊ। ਜਿਹੜਾ ਇਧਰੋਂ ਬੋਲੂ ਉਹਦੀ ਗੱਲ ਨਹੀਂ ਸੁਣੀ ਜਾਣੀ ਜੀ।
ਬਸ ਸਿੱਧੀ ਗੱਲ।
ਜਿਹੜਾ ਇੱਥੋਂ ਖੜ ਕੇ ਰੌਲਾ ਪਾਊਗਾ ਨਾ ਵੀ ਮੈਂ ਆਇਆ ਮੈਂ ਫਲਾਨਾ, ਉਹਦੀ ਗੱਲ ਨਹੀਂ ਸੁਣੀ ਜਾਣੀ। ਹੱਥ ਖੜਾ ਕਰੋ ਮੂਹਰੇ, ਉਹਨੂੰ ਹਰੇਕ ਬੰਦੇ ਨੂੰ ਮੌਕਾ ਦਿੱਤਾ ਜਾਊਗਾ।
ਬਸ ਬਸ।
ਤੁਸੀਂ ਵੀ ਸੰਬੋਧਨ ਕਰ ਲਓ ਜੀ। ਆਪਣੇ ਹੁਣ ਇਹ ਤੋਂ ਵੱਡਾ ਆਪਣਾ ਜੱਸੀ ਰਹਿ ਗਿਆ, ਜੱਸੀ ਤੁਸੀਂ ਸੰਬੋਧਨ ਕਰੋ।
ਚੱਲ ਚੱਲ ਚੱਲ।
ਖਾਲਸਾ ਜੋ ਕਹਿੰਦੇ ਨੇ ਮੈਂ ਪਹਿਲ ਦੇ ਆਧਾਰ ਤੇ ਉਹ ਕਰਨੇ। ਤੇ ਹੁਣ ਤੱਕ ਸਾਡੀ ਆਈਆਂ ਨਾ ਤਾਂ ਕੋਈ ਡਿਸਪੈਂਸ, ਨਾ ਪਸ਼ੂਆਂ ਦੀ ਆ ਕੋਈ, ਨਾ ਬੰਦਿਆਂ ਦੀ ਆ ਕੋਈ ਜੀ। ਸਾਨੂੰ ਸਹੌਲੀ ਜਾਣਾ ਪੈਂਦਾ। ਸਾਡੀ ਜਿਹੜੀ ਸੁਸਾਇਟੀ ਆ ਉਹ ਵੀ ਸਹੌਲੀ ਚਲੀ ਗਈ ਆ ਜੀ। ਸਾਡਾ ਅਸੀਂ ਕਿਸੇ ਨੇ ਉਪਰਾਲਾ ਨਹੀਂ ਕੀਤਾ ਵੀ ਅਸੀਂ ਉਹਨੂੰ ਆਪਦੇ ਪਿੰਡ ਲਿਆਈਏ। ਅੱਜ ਕਿੱਡੀ ਸਾਨੂੰ ਦਿੱਕਤ ਆਈ ਹੋਈ ਆ ਕਿਸਾਨਾਂ ਨੂੰ ਰੇਹ ਬਾਰੇ। ਜੇ ਸਾਡੀ ਪਿੰਡ ਜਾਊ ਅਸੀਂ ਉਹਦੇ ਮਸਲੇ ਹੱਲ ਕਰ ਸਕਦੇ ਹਾਂ ਆਪਦੇ ਜੀ, ਸਾਨੂੰ ਦੂਜੇ ਪਿੰਡ ਜਾਣਾ ਪੈਂਦਾ। ਬਾਕੀ ਜੋ ਛੱਪੜ ਨੇ ਵਗੈਰਾ ਸਫਾਈ ਕਰਨ ਦੀ, ਉਹਨਾਂ ਦਾ ਵੀ ਮੇਰੇ ਹੈ ਮਨ 'ਚ। ਤੇ ਇੱਕ ਉਪਰਾਲਾ ਇਹ ਵੀ ਹੈ ਕਿ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਬਣਾਵਾਂਗੇ, ਜਿੱਥੇ ਕਿ ਬੱਚੇ, ਵੱਡੇ ਬਜ਼ੁਰਗ ਜੋ ਵੀ ਜਾ ਕੇ ਕਿਤਾਬਾਂ ਪੜ੍ਹ ਸਕਣ ਚੰਗੀਆਂ ਜੀ। ਇਹੀ ਆ। ਤੇ ਬਾਕੀ ਮੇਰਾ ਹੋਰ ਤੁਹਾਨੂੰ ਪਤਾ ਹੀ ਆ, ਮੈਂ ਕੋਈ ਪਹਿਲਾਂ ਪੰਚਾਇਤ 'ਚ ਨਹੀਂ ਰਿਹਾ, ਨਾ ਮੈਂ ਕੋਈ, ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਕਰ ਰਿਹਾ ਵਾਂ, ਉਹ ਸਾਰਿਆਂ ਨੂੰ ਪਤਾ ਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ ਆਉਂਦਾ ਇੱਕ ਮਿੰਟ, ਦਵਿੰਦਰ ਵੀਰੇ ਬੋਲੋ। ਸ਼ਾਂਤੀ ਰੱਖਣੀ ਹੈ ਨਾ, ਇਹ ਗੱਲ ਬਾਤ ਸੁਣਦੀ ਵੀ ਆ।
ਕੋਈ ਨਹੀਂ, ਕੋਈ ਨਹੀਂ ਸੁਣੋ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਰ ਕੋਈ ਪਿੰਡ 'ਚ ਆਪਣੇ ਸਰਪੰਚ ਜੋ ਵੀ ਚੁਣਦੇ ਹੋ ਡਿਸਪੈਂਸਰੀ ਬਣਾਉਣੀ ਚਾਹੁੰਦਾ ਵਾ ਨਾ, ਤਾਂ ਸਾਡੇ ਪਾਸੇ ਲਿੱਟਾਂ ਪਾਸੇ ਜਿਹੜੀ ਲਾਲਾ ਅ, ਰਾ- ਦੂਜੇ ਬਲੈਤੀ ਰਾਮ ਵਾਲੀ ਹਵੇਲੀ ਆ, ਉਹਦੇ 'ਚ ਅਸੀਂ ਉਹਨਾਂ ਨੂੰ ਦੇ ਦਿਆਂਗੇ। ਉੱਥੇ ਉਹ ਆਪਣੀ ਡਿਸਪੈਂਸਰੀ ਬਣਾ ਲੈਣ, ਚਾਹੇ ਪਸ਼ੂਆਂ ਵਾਲਾ ਹਸਪਤਾਲ ਬਣਾ ਲੈਣ, ਜੋ ਵੀ ਬਣਾ ਲੈਣ, ਅਸੀਂ ਜਗ੍ਹਾ ਦੇਣ ਨੂੰ ਤਿਆਰ ਆ ਪਾਸੇ ਦੇ। ਬਾਕੀ ਸਾਰਿਆਂ ਨਾਲ ਮੈਂ ਸਲਾਹ ਕਰ ਲੂੰਗਾ।
ਚੁੱਪ ਚੁੱਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣ ਲਓ ਵਿਚਾਰ, ਉਸ ਤੋਂ ਬਾਅਦ ਆਪਾਂ ਦੇ ਦਿਆਂਗੇ ਸਾਰੇ ਜਾਣੇ, ਠੀਕ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਪੰਜ ਸਾਲਾਂ 'ਚ ਮੈਂ ਮੈਂਬਰੀ ਕੀਤੀ ਹੈ ਜੀ। ਮੈਨੂੰ ਸਰਦਾਰ ਕਨੱਕਰ ਸਿੰਘ ਨੇ ਖੜਾਇਆ ਸੀਗਾ, ਪਰ ਮੇਰੀ ਮਦਦ ਵੀ ਕੀਤੀ, ਸਾਰੀ ਵਾਰਡ ਨੇ ਮੇਰੀ ਮਦਦ ਕੀਤੀ, ਮੈਨੂੰ ਜਿਤਾਇਆ। ਉਹਨਾਂ ਪੰਜਾਂ ਸਾਲਾਂ 'ਚ ਮੈਂ ਕਿਸੇ ਦੇ ਨਾਲ ਨਾ ਤੁਰਿਆ ਹੋਵਾਂ ਦਿਨੇ ਜਾਂ ਰਾਤ ਨੂੰ, ਮੈਨੂੰ ਕੋਈ ਵੀ ਬੰਦਾ ਦੱਸ ਸਕਦਾ, ਆਪਦਾ ਕੰਮ ਛੱਡ ਕੇ ਵੀ ਜਾਂਦਾ ਰਿਹਾ ਮੈਂ, ਪਰ ਮੇਰੀ ਜ਼ਿੰਮੇਵਾਰੀ ਵੀ ਸੀਗੀ ਇਹ, ਕੋਈ ਮੈਂ ਅਹਿਸਾਨ ਨਹੀਂ ਕੀਤਾ ਕਿਸੇ ਤੇ। ਤੇ ਨੁਕਤੇ ਮੈਂ ਕੁਛ ਕੁ ਜਿਹੜੇ ਕਰਨ ਵਾਲੇ ਨੇ ਪਿੰਡ ਦੇ, ਉਹ ਲਿਖ ਕੇ ਲਿਆਇਆ ਮੈਂ। ਕਈ ਵਾਰੀ ਇੱਥੇ ਬਾਅਦ 'ਚ ਇੱਕ ਦੂਜੇ ਦੇ ਨੋਟ ਹੋ ਜਾਂਦੇ, ਅਗਲਾ ਕਹਿੰਦਾ ਇਹ ਤਾਂ ਉਹਨੇ ਬੋਲਤਾ ਸੀਗਾ, ਉਹ ਬੋਲ ਇਹਨੇ ਤਾਂ ਬੋਲਤਾ। ਪਹਿਲਾਂ ਪਿੰਡ ਦੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਊਗਾ ਜੀ, ਚਾਹੇ ਉਹ ਡਸਟਬਿਨ ਲੱਗਣ। ਇਹ ਮੇਰੀ ਸੋਚ ਦੱਸ ਰਿਹਾ ਮੈਂ ਤੁਹਾਨੂੰ, ਹੋਣਾ ਸਾਰੇ ਨਗਰ ਦੇ ਤੇ ਪੰਚਾਇਤ ਦੀ ਸਹਿਮਤੀ ਨਾਲ ਕੰਮ ਹੈ।
ਬਿਲਕੁਲ। ਹਾਂਜੀ।
ਤੇ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਊਗਾ, ਜਿਹੜੀ ਪਲਾਸਟਿਕ ਆ ਤਾਂ ਜੋ ਨਸ਼ਟ ਕੀਤੀ ਜਾਵੇ ਬਾਅਦ ਚ। ਪਿੰਡ ਦੇ ਬੱਚੇ ਜਿਹੜੇ ਪੜ੍ਹਾਈ 'ਚ ਜਾਂ ਖੇਡਾਂ 'ਚ ਅੱਵਲ ਆਉਂਦੇ ਆ, ਉਹਨਾਂ ਦੀ ਪੜ੍ਹਾਈ ਦੇ ਸਮੇਂ ਵੀ ਮਦਦ ਕੀਤੀ ਜਾਊਗੀ ਪਿੰਡ ਕੰਨੀਓ, ਪੰਚਾਇਤ ਕੰਨੀਓ। ਜਦੋਂ ਉਹ ਕਿਸੇ ਮੁਕਾਮ ਤੇ ਪਹੁੰਚਦੇ ਆ, ਨੌਕਰੀ ਲੈਣੀ ਆ ਉਹਨਾਂ ਨੇ, ਉਦੋਂ ਸਰਕਾਰ ਨੂੰ ਵੀ ਪਹੁੰਚ ਕੀਤੀ ਜਾਊ ਤੇ ਦਬਾਅ ਵੀ ਪਾਇਆ ਜਾਊਗਾ ਉਹਨਾਂ ਤੇ। ਮੇਰੇ ਖਿਆਲ ਇੱਕ ਬੀਮਾ ਯੋਜਨਾ ਪਿੰਡ ਪੱਧਰੀ, ਜਿਵੇਂ ਆਪਾਂ ਇੰਸ਼ੋਰੈਂਸ ਕਰਾਉਂਦੇ ਆ, ਉਹਦੇ ਨਾਲ ਜਿਵੇਂ ਹੁਣ ਆਪਣੇ ਮੁੰਡੇ ਦਾ ਐਕਸੀਡੈਂਟ ਦੀ ਦਿੱਕਤ ਆਉਂਦੀ ਆ, ਇੱਕਦਮ ਆ ਜਾਂਦੀ ਆ, ਕਿਸੇ ਆਪਾਂ ਪ੍ਰਾਈਵੇਟ ਕੰਪਨੀ ਤੋਂ ਸਲਾਹ ਲੈ ਕੇ ਪਿੰਡ ਪੱਧਰੀ ਚਾਹੇ ਸੌ ਸੌ ਦੋ ਦੋ ਸੌ ਰੁਪਈਆ ਇਕੱਠਾ ਕਰਕੇ ਜਿਹੜੀ ਕੰਪਨੀਆਂ ਨੂੰ ਇੰਸ਼ੋਰ ਕਰਾਉਂਦੇ ਆ, ਉਹ ਤਾਂ ਜੇ ਕੋਈ ਆਪਾਂ ਨੇ ਨਹੀਂ ਵਰਤੋਂ ਚਾਹੁੰਦੀ ਤਾਂ ਉੱਥੇ ਹੀ ਰਹਿ ਜਾਂਦੀ ਆ। ਇਹ ਇਹ ਤਾਂ ਵੀ ਆਪਣੇ ਕੋਲ ਹੀ ਰਹੂ, ਇਹਨੂੰ ਹੋਰ ਕਿਸੇ ਪਾਸੇ ਲੋੜਵੰਦ ਧੀ ਦੇ ਵਿਆਹ ਤੇ ਵੀ ਵਰਤ ਸਕਾਂਗੇ। ਸਾਰੀਆਂ ਸਰਕਾਰੀ ਸਹੂਲਤਾਂ ਜਿੰਨੀਆਂ ਵੀ ਮਿਲਦੀਆਂ, ਚਾਹੇ ਉਹ ਸੈਂਟਰ ਸਰਕਾਰ ਦੀਆਂ ਹੋਣ, ਚਾਹੇ ਉਹ ਪੰਜਾਬ ਸਰਕਾਰ ਦੀਆਂ ਹੋਣ, ਪਹਿਲ ਦੇ ਆਧਾਰ ਕਈਆਂ ਦਾ ਨਹੀਂ ਪਤਾ ਵੀ ਨਹੀਂ ਲੱਗਦਾ ਆਪਾਂ ਨੂੰ। ਇੱਕ ਬਾਬਾ ਰਵਿਦਾਸ ਪੱਤੀ ਧਰਮਸ਼ਾਲਾ ਦਾ ਕੰਮ ਰੁਕਿਆ ਹੋਇਆ, ਵਾਅਦਾ ਕਰਦਾ ਹਾਂ ਸਿਰੇ ਚੜਾਵਾਂਗੇ ਜੇ ਮੈਂ ਬਣਦਾ ਤਾਂ, ਤੁਹਾਡੀ ਸਾਰਿਆਂ ਦੀ। ਮਜਬੀ ਸਿੰਘਾਂ ਦੀ ਧਰਮਸ਼ਾਲਾ ਦਾ ਵੀ ਕੰਮ ਰੁਕਿਆ ਹੋਇਆ, ਉਹ ਵੀ ਕਰਾਂਗੇ। ਪੰਚਾਇਤ ਦੀ ਮੀਟਿੰਗ ਹਰ ਚਾਹੀਦੀ ਆ। ਮੈਨੂੰ ਲੱਗਦਾ ਵੀ ਪੰਜਾਂ ਸਾਲਾਂ 'ਚ ਮੈਂ ਕਿਸੇ ਮੀਟਿੰਗ 'ਚ ਗਿਆ ਹੀ ਨਹੀਂਗਾ, ਜਾਂ ਮੈਨੂੰ ਬੁਲਾਇਆ ਨਹੀਂ, ਜਾਂ ਹੁੰਦੀ ਆ। ਹਰੇਕ ਮਹੀਨੇ ਮੀਟਿੰਗ ਹੋਵੇ, ਮਹੀਨੇ ਜਾਂ ਦੋ ਮਹੀਨੇ ਜਾਂ ਛੇ ਮਹੀਨੇ ਬਾਅਦ ਆਮ ਇਜਲਾਸ ਰੱਖਿਆ ਜਾਵੇ, ਉਹ 'ਚ ਪਿੰਡ ਫਿਰ ਪੰਚਾਇਤ ਫੈਸਲੇ ਕਰੇ।
ਪਿੰਡ ਵਿੱਚ ਇੱਕ ਚਾਹੀਦੀ ਆ, ਉਹ ਐਂਬੂਲੈਂਸ ਤੇ ਇੱਕ ਪੱਕਾ ਡਰਾਈਵਰ ਰੱਖਿਆ ਹੋਵੇ, ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਆ ਰਾਤ ਬਰਾਤੇ ਫੋਨ ਕਰਕੇ ਗੱਡੀ 'ਚ ਤੇਲ ਪਵਾਵੇ ਤੇ ਉਹ ਲਿਜਾ ਸਕਦਾ। ਐਂਬੂਲੈਂਸ ਕੋਈ ਬਾਹਲੀ ਮਹਿੰਗੀ ਨਹੀਂ, ਉਹ ਤਾਂ ਜਦੋਂ ਵੀ ਮਰਜ਼ੀ ਆਪਾਂ ਹੱਲ ਕਰ ਲਈਏ। ਆਪਾਂ ਸਾਰੇ ਮੋਬਾਈਲਾਂ ਤੇ ਦੇਖਦੇ ਹਾਂ, ਇੱਕ ਸੋਹਣੇ ਪਿੰਡ ਦੀ ਗੱਲ ਕੀਤੀ ਜਾਂਦੀ ਆ ਵੀ ਜਿਵੇਂ ਇੱਕ ਸੱਕਾਂ ਵਾਲੀ ਪਿੰਡ ਆ ਜਾਂ ਹੋਰ ਕਈ ਦੇਖੇ ਹੋਣਗੇ ਤੁਸੀਂ।
ਮੀਟਿੰਗ ਸਾਰੀ ਠੱਪ ਚੰਦ ਹੋ ਗਈ ਵੀਰੇ। ਹਾਂਜੀ, ਬਣਿਆ ਵੀਰੇ ਕੁਛ ਕਿ ਨਹੀਂ?
ਨਹੀਂ, ਹਜੇ ਬਣਿਆ ਕੋਈ ਨਹੀਂ ਜੀ, ਵਿਚਾਲੇ ਹੀ ਰਹਿ ਗਿਆ ਕੰਮ।
ਵਜ੍ਹਾ?
ਵਜ੍ਹਾ ਇਹ ਆ ਵੀ ਕੋਈ ਗੱਲ ਨਹੀਂ ਸੁਣ ਕੇ ਗਏ ਦੀ ਕੋਈ।
ਨਹੀਂ, ਇੱਕ ਮਾਈਕ ਹੈ ਨਹੀਂ ਸੀ।
ਜਿਹੜੀਆਂ ਗੱਲਾਂ।